ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵਿਸ਼ਨੂੰ, Jan Kalyan TV ਤੋਂ ਕੈਮਰਾਮੈਨ ਸਰਬਜੀਤ ਸਿੰਘ ਜੀ। ਅੱਜ ਅਸੀਂ ਡੇਰਾ ਬਾਬਾ ਵਡਭਾਗ ਸਿੰਘ ਜੀ ਤਲਵੰਡੀ ਕਲਾਂ ਦੇ ਵਿੱਚ ਪਹੁੰਚ ਚੁੱਕੇ ਨੇ, ਜਿਹੜਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਹੈ। ਆਓ ਤੁਹਾਨੂੰ ਦਰਸ਼ਨ ਕਰਾਈਏ। ਇਹ ਜੀ ਉਹ ਮਤਲਬ ਕਿ ਡੇਰਾ ਵਾ ਜਿੱਥੇ ਬਾਬਾ ਵਡਭਾਗ ਸਿੰਘ ਜੀ ਦਾ ਮਤਲਬ ਕਿ ਗੱਦੀ ਚਲਾਉਂਦੇ ਨੇ ਬਾਬਾ ਜੀ ਨੇ ਤੇ ਉਹਨਾਂ ਦੇ ਸਰੂਪ ਨੇ। ਇਹ ਬਾਬਾ ਵਡਭਾਗ ਸਿੰਘ ਜੀ ਦਾ ਸਰੂਪ ਹੈ ਜੀ। ਇਹ ਬਾਬਾ ਵਡਭਾਗ ਸਿੰਘ ਜੀ ਦਾ ਸਰੂਪ ਹੈ ਜੀ। ਇੱਥੇ ਬਹੁਤ ਹੀ ਪੁਰਾਣੀ ਮੰਨਤਾ ਹੈ ਤੇ ਲੱਖਾਂ ਦੇ ਹਿਸਾਬ ਨਾਲ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਆਓ ਤੁਹਾਨੂੰ ਹੋਰ ਵੀ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ਨੂੰ, Jan Kalyan TV ਤੋਂ ਕੈਮਰਾਮੈਨ ਸਰਬਜੀਤ ਸਿੰਘ ਜੀ। ਅੱਜ ਅਸੀਂ ਡੇਰਾ ਬਾਬਾ ਵਡਭਾਗ ਸਿੰਘ ਜੀ ਤਲਵੰਡੀ ਕਲਾਂ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੇ ਜਿਹੜੇ ਮੁੱਖ ਸੇਵਾਦਾਰ, ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਵਿਸ਼ਨੂੰ Jan Kalyan TV ਤੋਂ। ਅੱਜ ਅਸੀਂ ਬਾਬਾ ਵਡਭਾਗ ਸਿੰਘ ਜੀ ਦੇ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ।
ਜੀ ਆਇਆਂ ਨੂੰ ਜੀ।
ਤੁਸੀਂ ਸਾਨੂੰ ਬਾਬਾ ਵਡਭਾਗ ਸਿੰਘ ਜੀ ਦੇ ਬਾਰੇ ਕੁਝ ਸਾਨੂੰ ਦੱਸੋ ਕਿ ਵੀ ਇਹ ਡੇਰਾ ਕਿੰਨਾ ਪੁਰਾਣਾ ਵਾ ਤੇ ਇੱਥੇ ਕਿੰਨੀਆਂ ਸੰਗਤਾਂ ਆਉਂਦੀਆਂ ਨੇ ਤੇ ਕੀ ਇਹਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਸ਼, ਜਿਨ੍ਹਾਂ ਦੀ ਮਿੱਠੀ ਯਾਦ ਨੂੰ ਤਾਜ਼ਾ, ਜਿਨ੍ਹਾਂ ਦੇ ਸਰਪ੍ਰਸਤ ਸੱਚੇ ਪਾਤਸ਼ਾਹ ਧੰਨ ਬਾਬਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਡੇਰਾ ਤਕਰੀਬਨ ਸੱਠ ਕੁ ਸਾਲ ਪੁਰਾਣਾ ਜੋ ਇਸ ਦਾ ਚੱਲ ਰਿਹਾ ਹੈ ਜੀ। ਇਹ ਸਾਡੀ ਪੀੜ੍ਹੀ ਦਰ ਪੀੜ੍ਹੀ ਸੇਵਾ ਚੱਲ ਰਹੀ ਹੈ ਜੀ।
ਤੀਜੀ ਪੀੜ੍ਹੀ।
ਤੀਜੀ ਪੀੜ੍ਹੀ ਸਾਡੀ ਸੇਵਾ ਕਰ ਰਹੀ ਹੈ ਗੱਦੀ ਦੀ ਜੀ।
ਅੱਛਾ ਜੀ।
ਸਾਡੇ ਮਹਾਂਪੁਰਸ਼ ਬਾਬਾ ਤਰਸੇਮ ਸਿੰਘ ਜੀ ਕੂਕਰ,
ਅੱਛਾ ਜੀ।
ਕੂਕਰ।
ਜਿਨ੍ਹਾਂ ਜੋ ਇਸ ਗੱਦੀ ਦੇ ਸਰਪ੍ਰਸਤ ਸੱਚਖੰਡ ਵਾਸੀ ਮਹਾਂਪੁਰਸ਼, ਜਿਨ੍ਹਾਂ ਨੇ ਤਕਰੀਬਨ ਸੱਤ ਕੁ ਸਾਲ ਤੋਂ ਸੱਚਖੰਡ 'ਚ ਜਾ ਬਿਰਾਜੇ ਨੇ, ਤੇ ਇਹ ਉਹਨਾਂ ਦੀ ਦਿੱਤੀ ਹੋਈ ਬਖਸ਼ੀ ਹੋਈ ਦਾਤ ਦੀ ਸੇਵਾਦਾਰ ਚਾਕਰੀ ਕਰ ਰਹੇ ਹਾਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਇੱਥੇ ਮਤਲਬ ਕਿ ਇੱਥੇ ਦਾ ਮੇਨ ਜਿਹੜਾ ਡੇਰਾ ਬਾਬਾ ਵਡਭਾਗ ਸਿੰਘ ਜੀ, ਇਹਦਾ ਮੇਨ ਇਤਿਹਾਸ ਕੀ ਆ?
ਇਹ ਜੀ ਬਾਬਾ ਜੀ ਦਾ ਇਤਿਹਾਸ ਪ੍ਰਾਚੀਨ ਸਮੇਂ ਤੋਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੰਸ਼ਜ, ਜਿੱਦਾਂ ਉਹਨਾਂ ਦੇ ਪਰਿਵਾਰ ਚੋਂ ਚੱਲ ਰਹੀ ਗੱਦੀ ਇਹ।
ਓਕੇ।
ਹਾਂਜੀ, ਚੱਲ ਰਹੀ ਇਹ ਮਹਾਰਾਜ ਉਹਨਾਂ ਦਾ ਸੰਬੰਧਿਤ ਆ ਕਰਤਾਰਪੁਰ ਸਾਹਿਬ ਬਾਬਾ ਜੀ ਦਾ ਜਨਮ ਸਥਾਨ ਜੋ ਕਰਤਾਰ ਜਲੰਧਰ ਵਿਖੇ ਹੈ।
ਹਾਂਜੀ ਹਾਂਜੀ।
ਉੱਥੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਂਝਾ ਸਥਾਨ ਹੈ।
ਅੱਛਾ ਜੀ।
ਮਾਤਾ ਗੰਗਸਰ ਗੁਰਦੁਆਰਾ ਨਾਮ ਤੋਂ ਜਾਣਿਆ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਇੱਥੇ ਜਿਹੜੇ ਬਾਬਾ ਜੀ ਦਾ ਜਨਮ ਦਿਹਾੜਾ ਜਾਂ ਹੋਰ ਵੀ ਕੋਈ ਸਮਾਗਮ ਇੱਥੇ ਕਰਾਉਂਦੇ, ਕਿੰਨੀ ਸੰਗਤਾਂ ਇੱਥੇ ਆ ਕੇ ਮਤਲਬ ਦਰਸ਼ਨ ਕਰਦੀਆਂ ਨੇ?
ਇਹ ਜੀ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਦੋ ਸਤੰਬਰ ਨੂੰ ਬਾਬਾ ਜੀ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਮਨਾਇਆ ਜਾਂਦਾ ਹੈ।
ਲੜੀ ਚੱਲਦੀ।
ਲੜੀ ਦਰ ਲੜੀ ਅਖੰਡ ਪਾਠ ਸਾਹਿਬਾਂ ਦੇ ਜਾਪ ਹੁੰਦੇ ਨੇ, ਨਗਰ ਕੀਰਤਨ ਸੱਜਦੇ, ਉਸ ਤੋਂ ਉਪਰੰਤ ਜੋ ਖੇਡ ਮੇਲਾ ਕਰਵਾਇਆ ਜਾਂਦਾ।
ਅੱਛਾ ਜੀ।
ਹਾਂਜੀ, ਹਰ ਪ੍ਰਕਾਰ ਦਾ ਯਾਨੀ ਕਿ ਲੰਗਰ ਭੰਡਾਰਾ, ਰਾਗੀ ਢਾਡੀ ਮਹਾਂਪੁਰਸ਼ ਆਪ ਸੰਗਤਾਂ ਨੂੰ ਨਿਹਾਲ ਕਰਦੇ ਨੇ।
ਅੱਛਾ ਜੀ।
ਤਕਰੀਬਨ ਤਕਰੀਬਨ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨਤਮਸਤਕ ਹੁੰਦੀ ਹੈ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ ਗੁਰੂ ਘਰੋਂ।
ਅੱਛਾ ਜੀ। ਅੱਛਾ ਜੀ। ਤੇ ਬਾਬਾ ਜੀ, ਸਾਨੂੰ ਇਹ ਦੱਸੋ ਕਿ ਵੀ ਸੰਗਤਾਂ ਕਿੰਨੀਆਂ ਕਿ ਕੋ ਇੱਥੇ ਮਤਲਬ ਝੋਲੀਆਂ ਭਰ ਕੇ ਲੈ ਕੇ ਗਈ ਆ?
ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਇਹ ਤਿੰਨ ਸੌ ਸਾਲ ਪੁਰਾਣਾ ਜੋ ਬਾਬਾ ਜੀ ਦਾ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਜੀ ਦਾ ਜੋ ਚੱਲਦਾ ਆ ਰਿਹਾ ਹੈ ਸਮਾਗਮ, ਜਿਸ ਤਰ੍ਹਾਂ ਹੁਣ ਇਸ ਵਾਰ ਵੀ ਇਸ ਮਹਾਨ ਕਿਰਪਾ ਜੋ ਪਵਿੱਤਰ ਦਿਹਾੜੇ ਆ ਰਹੇ ਨੇ, ਹੋਲੀਆਂ ਦੇ ਦਿਹਾੜੇ ਆ ਰਹੇ ਨੇ, ਹੋਲਾ ਮਹੱਲਾ ਆ ਰਿਹਾ ਹੈ। ਇਸ ਵਾਰ ਵੀ ਇਸ ਡੇਰੇ ਵੱਲੋਂ ਸਰਬੱਤ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਵੱਲੋਂ ਪੂਰੇ ਵਰਲਡ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਡੇਰਾ ਬਾਬਾ ਵਡਭਾਗ ਸਿੰਘ ਮੈੜੀ ਊਨਾ ਵਿਖੇ ਮਨਾਇਆ ਜਾ ਰਿਹਾ ਹੈ। ਇਸ ਡੇਰੇ ਵੱਲੋਂ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਪਹਿਲਾਂ ਤਾਂ ਵਧਾਈ ਦਿੰਦੇ ਹਾਂ, ਲੱਖ ਲੱਖ ਵਧਾਈ ਪਾਵਨ ਪਵਿੱਤਰ ਹੋਲੀਆਂ ਦੇ ਦਿਹਾੜਿਆਂ ਦੀ। ਤੇ ਇਸ ਤਰ੍ਹਾਂ ਉੱਥੇ ਲੱਖਾਂ ਦੇ ਤਕਾਬ ਹਿਸਾਬ ਦੇ ਨਾਲ ਸੰਗਤ ਇਕੱਤਰ ਹੁੰਦੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਇੱਥੋਂ ਸਾਡਾ ਸੰਗਤ ਨੂੰ ਲੰਗਰ ਦੀ ਸੇਵਾ ਹੁੰਦੀ ਹੈ, ਤਕਰੀਬਨ ਸਾਰੇ ਲੰਗਰ ਦੇ ਨਗਰ ਦੇ ਸੰਯੋਗ ਦੇ ਨਾਲ, ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਦੇ ਸੰਯੋਗ ਦੇ ਨਾਲ ਇਸ ਵਾਰ ਅਸੀਂ ਪੰਜ ਤਰੀਕ ਪੰਜ ਮਾਰਚ ਨੂੰ ਚਾਲੇ ਪਾ ਰਹੇ ਹਾਂ ਤੇ ਸੱਤ ਤਰੀਕ ਦੀ ਪਹਿਲੀ ਹੋਲੀ ਨੂੰ ਹੋਲੀ ਨੂੰ ਮੁੱਖ ਰੱਖ ਲਿਆ ਲੰਗਰ ਦੀ ਆਰੰਭਤਾ ਹੋਵੇਗੀ ਤੇ ਸੋਲਾਂ ਤਰੀਕ ਅਰਧ ਰਾਤ ਨੂੰ ਪੰਜਾ ਸਾਹਿਬ ਦਾ ਪ੍ਰਸ਼ਾਦ ਲੈ ਕੇ ਸਮਾਪਤੀ ਕਰਕੇ ਵਾਪਸ।
America, Dubai, England, Canada.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।